ਜੈਕਾਰਾ ਸਖੀ ਸਰਵਰ ਸਰਕਾਰ ਦਾ। ਪੈਸਾ ਉਹ ਸ਼ੈ ਦੁਨਿਆਵੀ ਜਿਹਨੇ ਅੱਜ ਦੇ ਮੌਜੂਦਾ ਸਮੇਂ 'ਚ ਉਹ ਜਾਲ ਬੁਣਤਾ ਦੁਨੀਆ 'ਚ ਕਿ ਬੰਦਾ ਛੋਟਾ ਹੋ ਗਿਆ ਤੇ ਪੈਸਾ ਵੱਡਾ। ਬੋਲ ਸਾਚੇ ਦਰਬਾਰ ਕੀ। ਜਦ ਕਿ ਹਕੀਕਤ ਇਹ ਆ, ਇਹਨੂੰ ਬਣਾਉਣ ਵਾਲਾ ਵੀ ਬੰਦਾ ਤੇ ਇਹਨੂੰ ਕਮਾਉਣ ਵਾਲਾ ਵੀ ਬੰਦਾ। ਬੋਲ ਸਾਚੇ ਦਰਬਾਰ ਕੀ। ਜਿਹਨੂੰ ਬਣਾਉਣ ਤੇ ਕਮਾਉਣ ਵਾਲਾ ਬੰਦਾ ਹੈ, ਉਹ ਵੱਡੀ ਕਿੱਦਾਂ ਹੋ ਸਕਦੀ ਹੈ? ਹਕੀਕਤ ਹੈ। ਸੋ ਇਹ ਜਿਹੜੀ ਕਮੀ ਕਹਿ ਲਓ ਜਾਂ ਕਮਜ਼ੋਰੀ ਕਹਿ ਲਓ ਜਾਂ ਗਲਤੀ ਕਹਿ ਲਓ, ਇਹ ਅੱਜ ਦੇ ਸਮਾਜ ਦੀ ਹੈ। ਕਿਉਂਕਿ ਜਦੋਂ ਪੈਸਾ ਜ਼ਰੂਰਤ ਸੀ, ਅੱਜ ਤੋਂ 30-40 ਸਾਲ ਪਹਿਲਾਂ ਅਸੀਂ ਦੇਖਦੇ ਹਾਂ, ਉਦੋਂ ਪੈਸਾ ਇੱਕ ਜ਼ਰੂਰਤ ਸੀ। ਜ਼ਰੂਰਤ ਮਤਲਬ 80% ਚੀਜ਼ਾਂ ਘਰ ਦੀਆਂ ਸੀ, ਦੁੱਧ, ਦਹੀਂ, ਮੱਖਣ, ਘੇ, ਅਨਾਜ। 20% ਕੁ ਇਨਸਾਨ ਜਿਹੜਾ ਉਹ ਬਾਜ਼ਾਰ ਤੇ ਨਿਰਭਰ ਸੀ। ਤੇ ਉਦੋਂ ਜਿਹੜੀ ਇਹ ਜ਼ਰੂਰਤ ਸੀ ਤੇ ਇਨਸਾਨ ਪੈਸੇ ਤੇ ਨਿਰਭਰ ਨਹੀਂ ਸੀ ਜ਼ਿਆਦਾ। ਸਮਾਂ ਬਦਲਿਆ, ਆਧੁਨਿਕ ਯੁੱਗ ਆ ਗਿਆ, ਸਾਡੇ ਘਰਾਂ ਦੀ ਜੀਵਨ ਸ਼ੈਲੀ ਬਦਲ ਗਈ। ਉਹ ਚਾਹੇ ਸਾਡੇ ਘਰ ਦੀਆਂ ਔਰਤਾਂ ਹੋਣ ਜਾਂ ਮਰਦ ਹੋਣ ਜਾਂ ਬੱਚੇ, ਅਸੀਂ ਆਰਟੀਫਿਸ਼ੀਅਲ ਜ਼ਿੰਦਗੀ ਜੀਣ ਲੱਗ ਪਏ, ਬਨਾਵਟੀ ਜ਼ਿੰਦਗੀ। ਅੱਜ ਤੁਸੀਂ ਦੇਖੋ ਘਰਾਂ 'ਚ ਬਨਾਵਟੀ ਹਵਾ, ਆਰਟੀਫਿਸ਼ੀਅਲ ਲਾਈਟ, ਆਰਟੀਫਿਸ਼ੀਅਲ ਖਾਣੇ, ਸਾਰਾ ਕੁਝ ਆਰਟੀਫਿਸ਼ੀਅਲ, 95% ਆਰਟੀਫਿਸ਼ੀਅਲ ਹੋ ਗਿਆ। ਔਰ ਇਹ ਸਾਰੇ ਆਰਟੀਫਿਸ਼ੀਅਲ ਜੀਵਨ ਇਹ ਪੈਸੇ ਨਾਲ ਹੀ ਜੀ ਹੁੰਦਾ। ਤੇ ਸਾਡੀ ਜਿਹੜੀ ਪੈਸੇ ਤੇ ਨਿਰਭਰਤਾ ਜ਼ਿਆਦਾ ਹੋ ਗਈ, ਜਿਹਦੇ ਕਰਕੇ ਅੱਜ ਪੈਸਾ ਸਾਡੀ ਕਮਜ਼ੋਰੀ ਬਣ ਗਿਆ। ਔਰ ਤੁਸੀਂ ਇਹ ਵੀ ਗੱਲ ਨੂੰ ਹਕੀਕਤ ਮੰਨੋ ਸੰਗਤ ਜੀ, ਜਿਹੜੀ ਚੀਜ਼ ਬੰਦੇ ਲਈ ਕਮਜ਼ੋਰੀ ਬਣ ਜਾਵੇ ਤੇ ਇਨਸਾਨ ਉਹਨੂੰ ਪਾਉਣ ਲਈ ਕੁਝ ਵੀ ਕਰ ਸਕਦਾ, ਚਾਹੇ ਗਲਤ ਕੰਮ ਹੋਵੇ, ਚਾਹੇ ਗੁਨਾਹ ਹੋਵੇ, ਉਹਦੇ ਮੂਹਰੇ ਕੁਝ ਨਹੀਂ। ਅੱਜ ਦੇਖੋ ਸਮਾਜ ਵਿੱਚ ਪੈਸੇ ਲਈ ਬੰਦਾ ਰਿਸ਼ਤੇ, ਨਾਤੇ, ਭੈਣ ਭਾਈ, ਮਾਂ ਬਾਪ।